ਆਹ ਸਰਕਾਰੀ ਹਸਪੀਟਲ ਮੁਕੇਰੀਆਂ ਦਾ ਹਾਲ ਆ ਤੇ ਇਹਨਾਂ ਦੀ ਸਵੇਰ ਦੀ ਲਾਈਟ ਗਈ ਆ, X-ray ਮਸ਼ੀਨ ਬੰਦ ਆ ਇਹਨਾਂ ਦੀ। ਆਹ ਮੁਕੇਰੀਆਂ ਦਾ ਹਸਪੀਟਲ ਆ ਸਰਕਾਰੀ। ਪੇਸ਼ੈਂਟ ਇਦਾਂ ਹੀ ਵਿਚਾਰੇ ਬੈਠੇ ਖੱਜਲ ਹੋਣ ਨੂੰ, ਤੇ ਜਿਨ੍ਹਾਂ ਦਾ ਸਰਕਾਰੀ ਐਕਸ-ਰੇ ਉਹ ਕਿੱਥੋਂ ਕਰਾਉਣਗੇ ਦੱਸੋ? ਆਹ ਸਰਕਾਰੀ ਹਸਪੀਟਲ ਮੁਕੇਰੀਆਂ ਦਾ ਹਾਲ ਆ ਤੇ ਇਹਨਾਂ ਦੀ ਸਵੇਰ ਦੀ ਲਾਈਟ ਗਈ ਆ, X-ray ਮਸ਼ੀਨ ਬੰਦ ਆ ਇਹਨਾਂ ਦੀ। ਆਹ ਮੁਕੇਰੀਆਂ ਦਾ ਹਸਪੀਟਲ ਆ ਸਰਕਾਰੀ। ਪੇਸ਼ੈਂਟ ਇਦਾਂ ਹੀ ਵਿਚਾਰੇ ਬੈਠੇ ਖੱਜਲ ਹੋਣ ਨੂੰ, ਤੇ ਜਿਨ੍ਹਾਂ ਦਾ ਸਰਕਾਰੀ ਐਕਸ-ਰੇ ਉਹ ਕਿੱਥੋਂ ਕਰਾਉਣਗੇ ਦੱਸੋ?